ਆਹ ਚੀਜ਼ਾਂ ਦਾ ਹੱਲ ਕੀ ਹੈ ਤੇ ਇਹ ਆਪਾਂ ਕਿਵੇਂ ਰੋਕ ਸਕਦੇ ਹਾਂ ਘੱਟ ਖਰਚੇ ਦੇ ਵਿੱਚ, ਇਹਨੂੰ ਆਪਾਂ ਵਧੀਆ ਕਿਵੇਂ ਬਣਾ ਸਕਦੇ ਹਾਂ, ਇਹਦੇ ਕੀ ਨੁਕਸਾਨ ਨੇ, ਕੀ ਫਾਇਦੇ ਨੇ, ਕਿੰਨਾ ਇਹ ਚੀਜ਼ਾਂ ਨੂੰ ਲੁਕਾਉਣ ਤੇ ਖਰਚਾ ਆਉਂਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਤੇ ਅੱਜ ਆਪਾਂ ਗੱਲ ਕਰਦੇ ਹਾਂ ਕੰਧਾਂ ਤੇ ਆਉਂਦੇ ਸਲਾਬ ਦੀ। ਪਹਿਲਾਂ ਮੈਂ ਤੁਹਾਡੇ ਤੇ ਨੁਕਸਾਨ ਦੱਸਦੇ ਹਾਂ, ਇਹ ਆਉਂਦੀ ਕਿਉਂ ਆ ਉਹ ਦੱਸਦੇ ਹਾਂ ਤੇ ਇਹਦੇ ਹੱਲ ਕੀ ਆ ਉਹ ਦੱਸਦਾ। ਚਲੋ ਪਹਿਲਾਂ ਗੱਲ ਕਰਦੇ ਹਾਂ, ਕਈ ਵਾਰ ਆਪਣੀ ਕੰਧਾਂ ਦੇ ਵਿੱਚ ਕੋਈ ਪਾਈਪ ਵਗੈਰਾ ਹੁੰਦੀ ਆ ਜਾਂ ਨਵਾਂ ਘਰ ਬਣਾਇਆ ਹੁੰਦਾ ਉਹਦੀ ਸੈੱਲ ਹੁੰਦੀ ਆ, ਧਰਤੀ ਦੇ ਵਿੱਚੋਂ ਆਉਂਦੀ ਆ, ਇਹ ਕਾਫੀ ਚੀਜ਼ਾਂ ਹੁੰਦੀਆਂ ਨੇ। ਆਪਾਂ ਪਹਿਲਾਂ ਦੇਖਣਾ ਹੁੰਦਾ ਵੀ ਸਲਾਬ ਆਉਂਦੀ ਕਿਉਂ ਆ। ਜੇਕਰ ਪਾਈਪਾਂ ਵਗੈਰਾ ਨਾ ਆਉਂਦੀ ਤਾਂ ਫਿਟਿੰਗ ਚੇਂਜ ਕਰਨੀ ਪੈਂਦੀ ਆ, ਅਗਰ ਨਹੀਂ ਆਉਂਦੀ ਤਾਂ ਚਲੋ ਜਿਵੇਂ ਵੀ ਆਉਂਦੀ ਆ, ਆਪਣਾ ਮੇਨ ਮਕਸਦ ਇਹਨੂੰ ਰੋਕਣ ਦਾ ਹੁੰਦਾ। ਇਹਦੇ ਨੁਕਸਾਨ ਕੀ ਨੇ? ਕੰਧਾਂ ਕਮਜ਼ੋਰ ਹੁੰਦੀਆਂ ਨੇ, ਕੰਧਾਂ ਦੀ ਲਾਈਫ ਘਟਦੀ ਆ। ਜਿੱਥੇ ਕੰਧ ਨੇ ਤੁਹਾਡੇ 30 35 ਸਾਲ 40 ਸਾਲ ਕੱਢਣੇ ਆ, ਉਹ ਕਮਜ਼ੋਰ ਹੋ ਕੇ ਅੱਧੀ ਸਾਲ ਹੀ ਕੱਢਦੀਆਂ ਨੇ। ਇਹਦਾ ਹੱਲ ਕੀ ਹੈ? ਜਾਂ ਤਾਂ ਤੁਸੀਂ ਟੁਕੜੀ ਲਵਾ ਸਕਦੇ ਹੋ ਜਾਂ ਫਿਰ PVC ਲਵਾ ਸਕਦੇ ਹੋ। ਸਸਤੀ ਕੀ ਚੀਜ਼ ਪੈਂਦੀ ਹੈ? ਦੋਨੇ ਪੈਂਦੀਆਂ ਨੇ। ਤੁਸੀਂ ਲਾਟ ਦਾ ਮਾਲ ਪਤਾ ਕਰ ਲਓ, ਜੇਕਰ ਕਿਸੇ ਕੋਲ PVC ਦੇ ਲਾਟ ਬਚੇ ਪਏ ਆ, ਡੱਬੇ ਬਚੇ ਪਏ ਆ, ਉਹ ਲਾ ਸਕਦੇ ਹੋ, ਉਹਦਾ ਅੱਧ ਦਾ ਫਰਕ ਪੈ ਜਾਂਦਾ। ਜੇਕਰ ਤੁਸੀਂ ਟੁਕੜੀ ਲਾਉਣਾ ਚਾਹੁੰਦੇ ਹੋ, ਟੁਕੜੀ ਦਾ ਨੁਕਸਾਨ ਇਹ ਆ ਵੀ ਉਹ ਜਦੋਂ ਕੇਰਾਂ ਲੱਗ ਗਈ ਉਦੋਂ ਬਾਅਦ ਤੁਸੀਂ ਪੱਟ ਨਹੀਂ ਸਕਦੇ, ਜੇ ਭੰਨੋਗੇ ਤਾਂ ਕੰਧ ਦਾ ਨੁਕਸਾਨ ਹੋਊ। ਤਾਂ ਇਹ ਕਰਕੇ ਅਸੀਂ ਰੈਕਮੈਂਡ ਕਰਦੇ ਹਾਂ ਤੁਸੀਂ PVC ਲਾਓ, ਗੂੰਦ ਵਾਲੀ ਚੀਜ਼ ਕੋਈ ਨਹੀਂ ਖੜੂਗੀ, ਨਾ ਵਾਲਪੇਪਰ ਖੜੇ, ਨਾ ਫਲੈਕਸ ਖੜੇ, ਨਾ ਯੂਵੀ ਸੀਟ ਖੜੇ। ਸੋ ਧੰਨਵਾਦ ਜੀ।